ਜੀ ਦੋਸਤੋ, ਕੀ ਹਾਲ ਹੈ? ਆਹ ਤੁਹਾਨੂੰ ਗੁਰੂ ਘਰ ਦਰਸ਼ਨ ਕਰਾ ਰਹੇ ਹਾਂ, ਪਿੰਡ ਦਾਦੂ ਸਾਹਿਬ, ਗੁਰਦੁਆਰਾ ਗੰਗਸਰ, ਜਿੱਥੋਂ ਕਿ ਬਾਬਾ ਬਲਜੀਤ ਸਿੰਘ ਦਾਦੂ ਵਾਲਾ ਜੀ ਵੀ ਇੱਥੇ ਸ- ਸਥਾਨ ਤੇ ਗੁਰੂ ਘਰੇ ਰਹਿੰਦੇ ਆ ਤੇ ਆਪਦਾ ਵੀ ਸਿੱਖ ਪ੍ਰਚਾਰਕ ਹਨ, ਜੋ ਕਿ ਦੀਵਾਨ ਵ- ਲਾਉਂਦੇ ਹੈਗੇ, ਸਜਾਉਂਦੇ ਆ। ਉਹਨਾਂ ਦਾ ਇਹ ਗੁਰੂ ਘਰ ਹੈਗਾ ਜਿੱਥੇ ਰਹਿੰਦੇ ਆਪ। ਬਹੁਤ ਹੀ ਸੋਹਣੀ ਇਮਾਰਤ ਹੈ ਯਾਰ, ਬਾਹਰੋਂ ਵੀ ਦੇਖੋ ਕਿਸ ਤਰ੍ਹਾਂ ਮੰਨ ਲਓ ਗੁਰੂਆਂ ਦੀਆਂ ਤਸਵੀਰਾਂ ਬਣਾਈਆਂ ਗਈਆਂ ਪੇਂਟਿੰਗ ਕਰਕੇ। ਆਹ ਸੀ ਇੱਥੋਂ ਦੇ ਮੰਨ ਲਾ ਵੀ ਲੋਕਾਂ ਦੇ ਦੱਸਣ ਤੇ ਪਤਾ ਲੱਗਿਆ ਕਿ ਇਸ ਗੁਰੂ ਘਰ ਇੱਥੇ ਪਚਾਨਵੇਂ ਛਿਆਨਵੇਂ ਦੇ ਵਿੱਚ ਮੰਨ ਲਾ ਵੀ ਕੁਛ ਨਹੀਂ ਸੀਗਾ, ਉਜਾੜ ਜਿਹੇ ਵਾਲਾ ਕੰਮ ਹੀ ਸੀਗਾ, ਵੀ ਮਾੜਾ ਮੋਟਾ ਹੋਣਾ ਥੋੜ੍ਹਾ ਘਣਾ ਸੀਗਾ। ਤੇ ਜਦੋਂ ਤੋਂ ਕਹਿੰਦੇ ਬਲਜੀਤ ਬਾਬਾ ਦਾਦੂ ਵਾਲਾ ਸਾਹਿਬ ਜੀ ਆ ਗਏ, ਤੇ ਉਦੋਂ ਤੋਂ ਮੰਨ ਲਾ ਵੀ ਇੱਥੇ ਪੂਰੀ ਰੌਣਕਾਂ ਲਾਤੀਆਂ। ਤੇ ਆਹ ਗੇਟ ਹੈ ਦੋਸਤੋ ਡਿਊਟੀ ਸਾਹਿਬ ਦਾ ਬਣਿਆ ਹੋਇਆ, ਜੋ ਕਿ ਸਾਗਵਾਨ ਦੀ ਲੱਕੜ ਤੋਂ ਤਿਆਰ ਕੀਤਾ ਗਿਆ ਹੈਗਾ, ਜੋ ਕਿ ਇੱਕ ਕੋਈ ਸੇਵਾਦਾਰੀ ਭੇਟ ਚੜ੍ਹਾ ਚੜ੍ਹਾ ਕੇ ਗਿਆ ਇੱਥੇ। ਤੇ ਬਹੁਤ ਵਧੀਆ ਮੰਨ ਲਾ ਵੀ ਗੁਰੂ ਘਰ ਹੈ ਤੇ ਗੇਟ ਵੀ ਬਹੁਤ ਸ਼ੌਂਕ ਨਾਲ ਮੰਨ ਲਾ ਬਣਵਾਇਆ ਕਿਸੇ ਸੇਵਾਦਾਰ ਨੇ। ਤੇ ਇੱਕ ਗੱਲ ਦੋਸਤੋ ਹੋਰ ਪੁੱਛਣ ਤੇ ਪਤਾ ਲੱਗਿਆ ਕਿ ਇਸ ਗੁਰੂ ਘਰ ਦੇ ਵਿੱਚ ਨਾ ਉਗਰਾਹੀ ਨਹੀਂ ਕਰਦੇ ਕਦੋਂ ਵੀ, ਨਾ ਹਾੜੀ ਨਾ ਸਾਉਣੀ। ਤੇ ਵੀ ਜੋ ਕੋਈ ਪੈਸਾ ਆਉਂਦਾ ਗੁਰੂ ਘਰ ਮੱਥਾ ਟਿਕਾਈਦਾ ਜਾਂ ਊਂ ਸੰਗਤਾਂ ਸੇਵਾ ਕਰਦੀਆਂ ਹੈਗੀਆਂ, ਵੀ ਊਂ ਜਿਵੇਂ ਆਪਣੇ ਆਪ ਪਿੰਡਾਂ 'ਚ ਹੁੰਦਾ ਹੈਗਾ ਵੀ ਆਪਾਂ ਹਾੜੀ ਸਾਉਣੀ ਵੇਲੇ ਉਗਰਾਹੀ ਕਰਦੇ, ਉਸ ਤਰ੍ਹਾਂ ਨਹੀਂ ਕਰਦੇ ਇਹ। ਤੇ ਅੱਜ ਉਸ ਨੂੰ ਦਿਖਾਉਣਾ ਵਿੱਚੋਂ ਵੀ, ਤੇ ਬਹੁਤ ਸੋਹਣਾ ਯਾਰ ਮਤਲਬ ਲੱਗਿਆ ਸੀ, ਲੰਘ ਰਹੇ ਸੀਗੇ, ਦੇਖਿਆ ਵੀ ਚਲੋ ਵੇਖ ਕੇ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰ ਦਈਏ। ਆਹ ਡਿਊਟੀ ਸਾਹਿਬ ਦੇ ਅੰਦਰਲੇ ਪਾਸਿਓਂ ਬਹੁਤ ਸੁੰਦਰ ਬਣਿਆ ਹੋਇਆ ਹੈਗਾ ਤੇ ਬਹੁਤ ਵਧੀਆ ਮੰਨ ਲਾ ਵੀ ਚਲੋ ਆਪਾਂ ਵੀ ਬਾਹਲਾ ਤਾਂ ਨਹੀਂ ਉਹ ਕਰਦੇ, ਵੀ ਊਂ ਵੀ ਪਿੰਡ ਦੇ ਮੁਤਾਬਕ ਕਹਿੰਦੇ ਵੀ ਉਹ ਵੀ ਜੋ ਵੀ ਇੱਥੇ ਹੁਣ ਤੀਕ ਬਣਿਆ ਸਾਰਾ ਬਾਬਾ ਬਲਜੀਤ ਸਿੰਘ ਦਾਦੂ ਵਾਲਿਆਂ ਦੀ ਦੇਣ ਹੈਗੀ, ਉਹਨਾਂ ਨੇ ਬਣਾਇਆ। ਦੇਖੋ ਦੋਸਤੋ ਕਿਸ ਤਰ੍ਹਾਂ ਮੰਨ ਲਾ ਵੀ ਆਹ ਪੁਰਾਣੇ ਡਿਜ਼ਾਈਨਾਂ ਦੇ ਹਿਸਾਬ ਨਾਲ ਮੰਨ ਲਾ ਪਿੱਤਲ ਦੇ ਨਾਲ ਬਣਾ ਕੇ ਤੇ ਵਿੱਚ ਮੀਨਾਕਾਰੀ ਕੀਤੀ ਗਈ ਹੋਈ ਹੈਗੀ, ਜੋ ਕਿ ਬਹੁਤ ਵਧੀਆ ਮੰਨ ਲਾ ਵੀ ਬਣਿਆ ਹੋਇਆ ਹੈਗਾ। ਤੇ ਇੱਥੇ ਮੰਨ ਲਾ ਵੀ ਡਿਊਟੀ ਸਾਹਿਬ ਦੇ ਵਿੱਚ ਉਹ ਹੁੰਦਾ ਵੀ ਅੱਗੇ ਜਦੋਂ ਜਾਂਦੇ ਆ, ਆਹ ਵਿਚਲਾ ਦ੍ਰਿਸ਼ ਆ ਗਿਆ। ਤੇ ਉਹਨਾਂ ਦੇ ਵੀ ਬਹੁਤ ਵਧੀਆ ਮੰਨ ਲਾ ਜੋ ਕੁਛ ਬਾਬਾ ਬਲਜੀਤ ਸਿੰਘ ਦਾਦੂ ਵਾਲੇ ਨੇ ਬਣਾਇਆ ਵੀ ਉਹਨਾਂ ਦੀ ਦੇਣ ਹੀ ਆ ਸਾਰੀ। ਤੇ ਬਹੁਤ ਵਧੀਆ ਮੰਨ ਲਾ ਯਾਰ, ਅਸੀਂ ਵੀ ਸੋਚਿਆ ਵੀ ਕਿਉਂ ਨਾ ਯਾਰ ਵੀ ਜਿੰਨੇ ਆਪਣੇ ਨਾਲ ਵੀਰ ਭਰਾ ਜੁੜੇ ਆ ਵੀ ਸਾਰਿਆਂ ਨੇ ਸ਼ੇਅਰ ਕਰੀਏ। ਆਹ ਦੋਸਤੋ ਐਂਬੂਲੈਂਸ ਖੜ੍ਹੀ ਹੈਗੀ ਕਿ ਜੋ ਕੋਈ ਵੀ ਮੰਨ ਲਾ ਲੋੜਵੰਦ ਜਾਂ ਗਰੀਬ ਬੰਦਾ ਆਪਦਾ ਕੋਈ ਲੋੜ ਆ ਤਾਂ ਲਿਆ ਵਰਤ ਸਕਦਾ, ਜਾਂ ਕੋਈ ਬੱਚਾ ਹੋਣ ਵਾਲਾ ਕੋਈ ਧੀ ਭੈਣ ਦੇ ਉਹਦੇ ਵਰਤ ਸਕਦਾ, ਲਿਆ ਆ ਸਕਦਾ ਹੈਗਾ। ਅੱਛਾ ਦੋਸਤੋ, ਤੇ ਜੇ ਤੁਹਾਨੂੰ ਵੀਡੀਓ ਵਧੀਆ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਯਾਰ, ਹੋਰ ਵੀ ਸੰਗਤ ਦਰਸ਼ਨ ਕਰ ਲੈਣ। ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ।